ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਚਾਰ ਜੂਨ ਪੰਜਾਬ ਦੇ ਮੌਸਮ ਦੀ, ਕਿ ਅੱਜ ਚਾਰ ਜੂਨ ਨੂੰ ਪੰਜਾਬ ਦੇ ਮੌਸਮ ਦੀ ਵੀਰੋ ਕੀ ਕੀ ਹਲਚਲ ਹੈ, ਕਿਵੇਂ ਦਾ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਅੱਜ ਚਾਰ ਜੂਨ ਨੂੰ ਵੀਰੋ ਪੰਜਾਬ ਦਾ ਮੌਸਮ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਕੁੱਲ ਮਿਲਾ ਕੇ ਠੀਕ ਹੈ, ਕੋਈ ਜ਼ਿਆਦਾ ਵੱਡੀ ਹਲਚਲ ਹੋਣ ਦੇ ਅਸਾਰ ਨਹੀਂ ਹੋਣਗੇ ਵੀਰੋ। ਦੁਪਹਿਰ ਤੋਂ ਬਾਅਦ ਜੋ ਸ਼ਾਮ ਦਾ ਵੀਰੋ ਚਾਰ ਕੁ ਵਜੇ ਤੋਂ ਬਾਅਦ ਦਾ ਟਾਈਮ ਹੋਵੇਗਾ ਅੱਧੀ ਰਾਤ ਤੱਕ ਦਾ, ਉਸ ਸਮੇਂ ਦੇ ਵਿੱਚ ਫੇਰ ਆਪਾਂ ਨੂੰ ਕੱਲ੍ਹ ਰਾਤ ਲੰਘੇ ਦੀ ਤਰ੍ਹਾਂ ਵੀਰੋ ਬਰਸਾਤੀ ਗਤੀਵਿਧੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਗਰਜ ਚਮਕ, ਮੀਂਹ ਹਨੇਰੀ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਪੰਜਾਬ ਦੇ ਵੀਰੋ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਪੈਚੀ ਰੂਪ ਦੇ ਵਿੱਚ, ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਅੱਜ ਵੀ ਦੁਪਹਿਰ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ ਵੀਰੋ। ਆਉਂਦੇ ਸਮੇਂ ਦੇ ਵਿੱਚ ਜੇ ਆਪਾਂ ਪੰਜ ਦੀ ਗੱਲ ਕਰੀਏ, ਪੰਜ, ਛੇ, ਸੱਤ ਜੂਨ ਦੇ ਵਿੱਚ ਫਿਰ ਪੰਜਾਬ ਦੇ ਵਿੱਚ ਵੀਰੋ ਜੋ ਗਤੀਵਿਧੀਆਂ ਨੇ ਇਹਨਾਂ ਦੇ ਵਿੱਚ ਆਪਾਂ ਨੂੰ ਤਕੜਾ ਵਾਧਾ ਹੁੰਦਾ ਦਿਖਾਈ ਦੇਵੇਗਾ। ਪੰਜਾਬ ਦੇ ਆਪਾਂ ਨੂੰ ਟੁੱਟਵੇਂ ਰੂਪਾਂ ਦੇ ਵਿੱਚ, ਟੁੱਟਵੇਂ ਖੇਤਰਾਂ ਦੇ ਵਿੱਚ ਵੀਰੋ ਵੱਖ-ਵੱਖ ਸਮੇਂ 'ਤੇ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਥੋੜ੍ਹਾ ਜਿਹਾ ਜ਼ਿਆਦਾ ਬਰਸਾਤੀ ਗਤੀਵਿਧੀਆਂ ਦੇ ਰੂਪ ਦੇ ਵਿੱਚ ਵੀਰੋ, ਕਿਉਂਕਿ ਵੀਰੋ ਇਹ ਸਿਸਟਮ ਹੈ ਜੋ ਕਿ ਪੰਜ, ਛੇ, ਸੱਤ ਨੂੰ ਆਵੇਗਾ। ਇਹ ਪੰਜਾਬ ਦੇ ਤਕਰੀਬਨ ਸੱਠ ਤੋਂ ਪੈਂਹਠ ਸੱਤਰ ਪਰਸੈਂਟ ਖੇਤਰਾਂ ਨੂੰ ਕਵਰ ਕਰੇਗਾ, ਜਿਸ ਦੇ ਵਿੱਚ ਤੇਜ਼ ਛਾਟੇਦਾਰ ਮੀਂਹ ਵੀਰੋ ਇੱਕਾ ਦੁੱਕਾ ਥਾਵਾਂ 'ਤੇ ਆਪਾਂ ਨੂੰ ਜ਼ਿਆਦਾ ਮੀਂਹ, ਗਰਜ ਚਮਕ ਇੱਦਾਂ ਦਾ ਮਾਹੌਲ ਵੀ ਦੇਖਣ ਨੂੰ ਮਿਲ ਸਕਦਾ ਹੈ। ਸੋ ਵੀਰੋ ਲੰਘੇ ਕੱਲ੍ਹ ਵੀ ਬਰਸਾਤੀ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਹੋਈਆਂ ਨੇ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਸੁੱਕੀ ਹਨੇਰੀ, ਕੁਝ ਖੇਤਰਾਂ ਦੇ ਵਿੱਚ ਥੋੜ੍ਹੀ ਮੋਟੀ ਕਿਣਮਿਣ ਅਤੇ ਕੁਝ ਖੇਤਰਾਂ ਦੇ ਵਿੱਚ ਇੱਕਾ ਦੁੱਕਾ ਥਾਵਾਂ 'ਤੇ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈ। ਸੋ ਵੀਰੋ ਇਹ ਸੀ ਅਪਡੇਟ ਮੌਸਮ ਦੀ। ਜੇ ਆਪਾਂ ਬਾਕੀ ਸ਼ਾਮ ਦੀ ਵੀਡੀਓ ਵਿੱਚ ਦੁਪਹਿਰ ਤੋਂ ਬਾਅਦ ਵੀਰੋ ਕਿੰਨਾ ਖੇਤਰਾਂ ਦੇ ਵਿੱਚ ਬਰਸਾਤ ਦੇ ਅਸਾਰ ਬਣਨਗੇ, ਕਿੰਨਾ ਖੇਤਰਾਂ ਦੇ ਵਿੱਚ ਮੀਂਹ ਹਨੇਰੀ ਦਾ ਪ੍ਰਭਾਵ ਹੋ ਸਕਦਾ ਹੈ, ਉਹ ਸਾਰੀ ਜਾਣਕਾਰੀ ਆਪਾਂ ਦੁਪਹਿਰ ਤੋਂ ਬਾਅਦ ਦੀ ਵੀਰੋ ਵੀਡੀਓ ਜੋ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ, ਉਹਦੇ ਵਿੱਚ ਫਿਰ ਆਪਾਂ ਸਾਰੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।